ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੁਹਾਡੀ ਸਰੀਰ ਕਰਕੇ ਹਾਜ਼ਰੀ ਦੇ ਦਿਓ। ਬਾਕੀ ਜੋ ਤਨ ਮਨ ਧਨ ਦੀ ਲੜਾਈ ਆ, ਉਹ ਸਾਰੀ ਬਾਕੀ ਕਮੇਟੀ ਕਰ ਰਹੀ ਆ। ਬਾਕੀ ਜਿੰਨੇ ਵੀ ਮੇਰੇ ਵੀਰ ਖੜੇ ਆ, ਉਹਨਾਂ ਨੂੰ ਬੈਠਣ ਦੀ ਕਿਰਪਾਲਤਾ ਜ਼ਰੂਰ ਕਰੋ ਜੀ ਇੱਥੇ। ਜੋ ਕਿ ਇਸ ਧਰਨੇ ਤੋਂ ਪਿੱਛੇ ਹੋਵੇ। ਕੁਛ ਇੱਕ ਪਰਿਵਾਰ ਕਹਿ ਲਈਏ ਜਾਂ ਕੁਛ ਇੱਕ ਲੋਕ ਕਹਿ ਲਈਏ, ਉਹ ਇਸ ਧਰਨੇ ਨੂੰ ਖਰਾਬ ਕਰਨ ਵਾਸਤੇ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਦਿੰਦੇ ਸਨ।
ਹੁਣ ਧਰਨਾ ਇਸ ਕਰਕੇ ਲੱਗਾ ਕਿ ਡੀਸੀ ਔਰ ਐਸਐਸਪੀ ਸਾਡੇ ਨਾਲ ਕੀਤਾ ਵਾਅਦਾ ਕਰਕੇ ਮੁੱਕਰ ਗਿਆ। ਤੇ ਮੈਂ ਹੁਣ ਵੀ ਕਹਿੰਦਾ ਵੀ ਕੰਮ ਭਾਈ ਉੱਥੇ ਬੰਦ ਕਰਾਓ। ਜਦੋਂ ਕੋਈ ਫੈਸਲਾ ਆ ਜਾਏਗਾ, ਜੇ ਸਾਡੇ ਖਿਲਾਫ ਫੈਸਲਾ ਆਏਗਾ, ਅਸੀਂ ਸੁਪਰੀਮ ਕੋਰਟ ਵਿੱਚ ਚਲੇ ਜਾਵਾਂਗੇ, ਅਸੀਂ ਧਰਨਾ ਨਹੀਂ ਲਾਵਾਂਗੇ। ਆ ਕੇ ਕਹਿਣ ਤਾਂ ਸਹੀ। ਦੱਸੋ ਵੀ ਇਹ ਗੱਲ ਜਾਇਜ਼ ਆ ਕਿ ਜਾਇਜ਼ ਨਹੀਂ ਜਾਇਜ਼?
ਜਾਇਜ਼ ਆ ਜੀ, ਜਾਇਜ਼ ਆ, ਬਿਲਕੁਲ ਜਾਇਜ਼ ਆ।
ਹੁਣ ਕੀ ਹੋਇਆ, ਪੰਜ ਸੱਤ ਦਿਨ ਪਹਿਲਾਂ, ਅੱਠ ਦਿਨ ਪਹਿਲਾਂ ਡੀਐਸਪੀ ਔਰ ਐਸਐਚਓ ਰਾਤ ਨੂੰ ਗੱਡੀਆਂ ਲੈ ਕੇ ਔਰ ਫੈਕਟਰੀ ਵਾਲਿਆਂ ਦੇ ਨਾਲ ਰਲ ਕੇ ਸਮਾਨ ਦੀਆਂ ਗੱਡੀਆਂ ਇੰਟਰ ਕਰਵਾ ਦਿੱਤੀਆਂ। ਲੱਕੀ ਜੀ ਸਰਪੰਚ ਹੋ ਗਿਆ, ਉਹਨਾਂ ਨੇ ਵੀਡੀਓ ਬਣਾਈਆਂ, ਕਹਿੰਦੇ ਜੀ ਆਓ। ਮੈਂ ਕਿਹਾ ਹੁਣ ਹਨੇਰਾ ਹੋ ਗਿਆ। ਮੈਂ ਅੰਮ੍ਰਿਤਪਾਲ ਜੀ ਹੋਣਾਂ ਨਾਲ ਗੱਲ ਕੀਤੀ, ਭੱਲਾ ਜੀ ਨਾਲ ਗੱਲ ਕੀਤੀ, ਆਪਣੇ ਡੱਲਾ ਜੀ ਹੋਣਾਂ ਸਾਰਿਆਂ ਨਾਲ ਗੱਲ ਕੀਤੀ। ਮੈਂ ਕਿਹਾ ਹੁਣ ਮਾਮਲਾ ਫਿਰ ਭਖ ਜਾਣਾ ਰਾਤ ਨੂੰ, ਇਹਨੂੰ ਸਵੇਰ ਨੂੰ ਗੱਲ ਆਪਾਂ ਕਰਾਂਗੇ। ਸਹਿਯੋਗ ਦੇਣ ਦੇ ਲਈ ਬਿਲਕੁਲ ਸਿਰ ਝੁਕਾ ਕੇ ਤੁਹਾਨੂੰ ਪ੍ਰਣਾਮ ਕਰਦਾ, ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਜਿਹੜੇ ਆ ਇਸ ਮਾਮਲੇ ਦੇ ਅੰਦਰ ਹਮੇਸ਼ਾ ਸਾਡੇ ਨਾਲ ਖੜੇ ਹੁੰਦੇ ਹੋ। ਜਿੱਥੋਂ ਤੱਕ cng ਦੇ ਪਲਾਂਟ ਦਾ ਮਾਮਲਾ, ਉਹਦੀ ਬਾਬਤ ਤੁਹਾਨੂੰ ਸਾਰਿਆਂ ਨੇ ਜਾਣਕਾਰੀ ਦਿੱਤੀ ਹੈ। ਡੱਲਾ ਜੀ ਦੇ ਬੋਲੇ ਨੇ, ਵੀਰ ਅੰਮ੍ਰਿਤਪਾਲ ਜੀ ਉਹਨਾਂ ਨੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਭੱਲਾ ਜੀ, ਚੱਕ ਝੰਡੂ ਸਾਹਿਬ, ਹੋਰ ਸਾਰੇ ਬੁਲਾਰੇ।
ਧੰਨਵਾਦ, ਧੰਨਵਾਦ।
ਉਹਦੇ ਬਾਰੇ ਮੈਂ ਜ਼ਿਆਦਾ ਵਿਸਥਾਰ 'ਚ ਨਹੀਂ ਜਾਣਾ। ਮੈਂ ਤਾਂ ਇਹੀ ਗੱਲ ਕਰਨੀ ਚਾਹੁੰਦਾ ਕਿ ਲਗਭਗ ਸਾਨੂੰ ਅੱਠ ਮਹੀਨੇ ਹੋ ਗਏ ਲਗਾਤਾਰ ਸੰਘਰਸ਼ ਕਰਦੇ ਹਾਂ। ਇਹ ਸੰਘਰਸ਼ ਜਦੋਂ ਬਿਲਕੁਲ ਚਰਮ ਸੀਮਾ ਤੇ ਹੁੰਦਾ ਹੈ ਤਾਂ ਫਿਰ ਪ੍ਰਸ਼ਾਸਨ ਜਿਹੜਾ ਉਹ ਤੁਹਾਡੇ ਨਾਲ ਨੈਗੋਸ਼ੀਏਸ਼ਨ ਕਰਦਾ, ਕੋਆਰਡੀਨੇਸ਼ਨ ਕਰਦਾ।
ਇਸ ਮਾਮਲੇ ਦੇ ਲਈ ਜੇ ਮੈਂ ਹੋਰ ਪਿੱਛੇ ਨਾ ਜਾਵਾਂ, ਜਦੋਂ ਵੀ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਆਇਆ, ਮੈਂ ਜ਼ੋਰਦਾਰ ਢੰਗ ਦੇ ਨਾਲ ਤੁਹਾਡੀ ਆਵਾਜ਼, ਕਿਉਂਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਇਆ, ਮੈਂ ਤਿੰਨ ਵਾਰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਇਸ ਮਾਮਲੇ ਨੂੰ ਜ਼ੋਰਦਾਰ ਢੰਗ ਦੇ ਨਾਲ ਰੱਖਿਆ। ਉਸ ਤੋਂ ਬਾਅਦ ਧਰਨਾ ਲੱਗਾ, ਆਪਾਂ ਮੰਡੀ ਦੇ ਵਿੱਚ ਇਕੱਠੇ ਹੋਏ। ਉਸ ਤੋਂ ਪਿੱਛੇ ਨਾ ਜਾਵਾਂ, ਆਪਾਂ ਮੰਡੀ ਦੇ ਵਿੱਚ ਇਕੱਠੇ ਹੋਏ ਕਿਉਂਕਿ ਇੱਥੇ ਲੋਕ ਇਕੱਠੇ ਹੋ ਜਾਂਦੇ ਸੀ। ਕੋਈ ਨਾ ਕੋਈ ਅਫਸਰ ਆ ਕੇ ਉਹ ਸਾਨੂੰ ਛੋਟਾ ਮੋਟਾ ਲਾਲਚ ਦੇ ਕੇ, ਉਹ ਡਰਾ ਧਮਕਾ ਕੇ ਦੇ ਨਾਲ ਗਿਆ, ਕਿਸੇ ਅਫਸਰ ਦੇ ਨਾਲ ਕੋਈ ਗੱਲ ਕੀਤੀ? ਬਿਲਕੁਲ ਨਹੀਂ ਕੀਤੀ। ਜੋ ਮੈਨੂੰ ਤੁਸੀਂ ਕਹਿ ਰਹੇ ਸੀ, ਮੈਂ ਤਾਂ ਉਹਦੀ ਅਨਾਉਂਸਮੈਂਟ ਕੀਤੀ ਹੈ। ਠੀਕ ਹੈ ਜੀ। ਜੇ ਤੁਹਾਨੂੰ ਨਹੀਂ ਮਨਜ਼ੂਰ, ਕਿਉਂ ਜੀ, ਤਾਂ ਮੈਂ ਤੁਹਾਡੇ ਨਾਲ ਬੈਠਾ, ਜਿੰਨਾ ਚਿਰ ਬੈਠਣਾ ਮੈਂ ਓਨਾ ਚਿਰ ਇੱਥੇ ਬੈਠਾ ਰਹੂੰਗਾ। ਫੈਸਲਾ ਤੁਸੀਂ ਕਰ ਲਿਓ। ਕਿਉਂ ਜੀ? ਦੇਖੋ ਹਾਲੇ ਆਪਾਂ ਕੋਈ ਗਏ ਨਹੀਂ। ਕਿਉਂ ਜੀ? ਠੀਕ ਹੈ ਗੱਲ। ਮੈਨੂੰ ਕੱਲ ਨੂੰ ਕੋਈ ਤੁਸੀਂ ਉਲਾਂਭਾ ਨਾ ਦਿਓ, ਕਿਉਂਕਿ ਮੈਂ ਕਿਸੇ ਮੀਟਿੰਗ ਦਾ ਕਦੇ ਹਿੱਸਾ ਬਣਿਆ ਨਹੀਂ। ਠੀਕ ਹੈ। ਕੱਲ ਨੂੰ ਤੁਸੀਂ ਕਹੋਗੇ ਕਿ ਸ਼ਾਇਦ ਕੋਟਲੀ ਨੇ ਆ ਕੇ ਅਨਾਉਂਸਮੈਂਟ ਕਰਕੇ ਮਾਮਲਾ ਜਿਹੜਾ ਸੀ, ਕਿਉਂ ਜੀ ਚੱਕ ਜੰਡੂ ਸਾਹਿਬ, ਵੀ ਇਹਨਾਂ ਨੇ ਹਟਾ ਦਿੱਤਾ। ਅਗਰ ਤੁਸੀਂ ਫੈਸਲਾ ਕਰਨਾ ਚਾਹੁੰਦੇ ਆ, ਕਿਉਂਕਿ ਹੋਰ ਕੋਈ ਹਾਲੇ ਨਹੀਂ ਗਿਆ, ਬੰਦ ਹੈ, ਸਭ ਕੁਝ ਹੈ, ਤਾਂ ਫਿਰ ਮੈਂ ਤੁਹਾਡੇ ਨਾਲ ਬੈਠਾ ਆ, ਜੋ ਤੁਸੀਂ ਫੈਸਲਾ ਕਰੋਗੇ ਉਹਦੇ ਤੇ ਮੈਂ ਚੱਲੂੰਗਾ। ਤੇ ਇਸ ਗੱਲ ਦੀ ਜ਼ਰੂਰ ਪ੍ਰਵਾਨਗੀ ਦਿਓ, ਜੈਕਾਰਾ ਲਾ ਕੇ ਬੋਲੇ ਸੋ ਨਿਹਾਲ। ਜੋ ਤੁਹਾਡਾ ਫੈਸਲਾ ਤੁਸੀਂ ਉਹ ਕਰਕੇ।
ਸਾਹਿਬ ਵਾਹਿਗੁਰੂ ਜੀ। ਐਮਐਲਏ ਸਾਹਿਬ ਨੇ ਜੋ ਬਾਹਰ ਬੈਠ ਕੇ ਫੈਸਲਾ ਕੀਤਾ, ਆਪਾਂ ਜਿੱਦਾਂ ਅੱਗੇ ਕਿਹਾ ਸੀ ਇਹਨਾਂ ਨੂੰ ਮੰਡੀ ਵਿੱਚ ਬਈ ਜੇ ਇਹਨਾਂ ਨੇ ਦੁਬਾਰਾ ਕੰਮ ਚਲਾਇਆ ਅਸੀਂ ਧਰਨਾ ਦਿਆਂਗੇ। ਅੱਜ ਦੀਆਂ ਜਿਹੜੀਆਂ ਮਜਬੂਰੀਆਂ ਆ, ਪ੍ਰਸ਼ਾਸਨ ਸਾਰਾ ਆਪਣੇ ਨਾਲ ਖੜਾ ਆ। ਐਮਐਲਏ ਸਾਹਿਬ ਦਾ ਵੀ ਇਹ ਹੁਕਮ ਆ ਵੀ ਆਪਾਂ ਅੱਜ ਦੀ ਦਿਹਾੜੀ ਡਰੋਪ ਕਰ ਲਈਏ, ਅੱਜ ਤੋਂ ਬਾਅਦ ਜੇ ਕੰਮ ਚੱਲੂਗਾ ਤੇ ਆਪਾਂ ਮੁੜ ਕੇ ਇਹੋ ਹੀ ਕੰਮ ਕਰਾਂਗੇ।
ਅੱਜ ਦਾ ਜੋ ਮੁੱਦਾ ਹੈ, ਉਹ ਆਪਾਂ ਸਾਰਿਆਂ ਨੂੰ ਪਤਾ ਹੈ, ਪਰ ਇਸ ਤੋਂ ਪਹਿਲਾਂ ਕੱਲ੍ਹ ਦੀ ਜੋ ਘਟਨਾ ਜੇ ਐਂਡ ਕੇ ਦੇ ਵਿੱਚ ਵਰਤੀ ਹੈ, ਬਹੁਤ ਹੀ ਦਰਦਨਾਕ ਹੈ। ਅਸੀਂ ਉਸ ਘਟਨਾ ਦੇ ਖਿਲਾਫ ਹੈ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਅੱਤਵਾਦ ਫੈਲਾਉਂਦੇ ਹੈ, ਉਹਨਾਂ ਦੇ ਖਿਲਾਫ ਕਰੜੀ ਤੋਂ ਕਰੜੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਦੁੱਖ ਦੀ ਗੱਲ ਇਹ ਹੈ, ਅਸੀਂ ਇੱਥੇ ਇਨਸਾਫ ਮੰਗਣ ਲਈ
ਐਸਡੀਐਮ ਮੈਡਮ ਦੇ ਕੋਲੋਂ, ਸਾਰੇ ਆਲਾ ਅਧਿਕਾਰੀਆਂ ਕੋਲੋਂ ਅਸੀਂ ਆਲਰੇਡੀ ਆਸ਼ਵਾਸਨ ਲੈ ਚੁੱਕੇ ਹਾਂ, ਡੇਢ ਸਾਲ ਹੋ ਗਿਆ। ਜੇ ਸਰਕਾਰ ਇੰਨੀ ਸੰਜੀਦਗੀ ਦਿਖਾਉਂਦੀ, ਪ੍ਰਸ਼ਾਸਨ ਦਿਖਾਉਂਦਾ, ਕੰਮ ਬੰਦ ਹੁੰਦਾ। ਸਾਨੂੰ ਕੀ ਸ਼ੌਂਕ ਇੱਥੇ ਬੈਠਣ ਦਾ, ਧੁੱਪੇ ਮਰਨ ਦਾ? ਪ੍ਰਸ਼ਾਸਨ ਸਾਡੇ ਨਾਲ ਚੱਲੇ, ਬੰਦ ਕਰਾਵੇ, ਲੋਕ ਲਵਾਵੇ, ਅਸੀਂ ਧਰਨਾ ਚੱਕਦੇ ਹਾਂ।
ਜੇ ਤੁਸੀਂ ਕਹਿੰਦੇ ਆ ਨਾ ਕਿ ਆਪਾਂ ਧਰਨੇ ਤੇ ਪੱਕਾ ਬੈਠਣਾ ਆ, ਤੇ ਅਸੀਂ ਤੁਹਾਡੇ ਨਾਲ ਬੈਠਣ ਨੂੰ ਤਿਆਰ ਆ। ਤੇ ਇੱਕ ਤੁਸੀਂ ਛੋਟੀ ਜਿਹੀ ਸਾਡੀ ਬੇਨਤੀ ਮੰਨੋ, ਜਿੱਥੋਂ ਸਮਾਨ ਅੰਦਰ ਆ ਰਿਹਾ ਆ ਤੇ ਜਿੱਥੋਂ ਜਾ ਰਿਹਾ ਆ ਫੈਕਟਰੀ ਦੇ ਬਾਹਰ,
ਤੇ ਉੱਥੇ ਆਪਾਂ ਪੂਰਨ ਤੌਰ ਤੇ ਧਰਨਾ ਲਾ ਦਈਏ ਤੇ ਸਾਰੇ ਬੰਦੇ ਦੀਆਂ ਡਿਊਟੀਆਂ ਲਾ ਦਈਏ। ਜਿਹੜਾ ਮੇਰਾ ਵੀਰ ਸਿਰ ਮਾਰ ਕੇ ਕਹਿੰਦਾ ਕਿ ਮੈਂ ਇੱਥੇ ਹੀ ਬੈਠਣਾ, ਤੇ ਉਹ ਵੀਰ ਪੱਕਾ ਵਾਅਦਾ ਕਰਕੇ ਇੱਥੇ ਬੈਠੇ। ਇਹ ਨਾ ਹੋਵੇ ਆਗੂ ਅੱਗੇ ਲੱਗੇ ਰਹਿਣ ਤੇ ਆਪ ਰਾਤ ਨੂੰ ਦੌੜ ਜਾਓ ਤੁਸੀਂ। ਅਸੀਂ ਸੰਘਰਸ਼ ਹੁੰਦੇ ਦੇਖੇ ਆ।
ਵਿਚਾਰਾ ਕੁਛ ਜ਼ਿਆਦਾ ਸਮਾਂ ਨਹੀਂ ਲੈਣਾ, ਥੋੜਾ ਹੀ ਲੈਣਾ ਵਾ। ਵੀ ਇਹ ਜਿਹੜਾ ਪਲਾਂਟ ਲੱਗਦਾ ਪਿਆ ਵਾ, ਜਿੰਨੇ ਇੱਥੇ ਭਰਾ ਸਾਰੇ ਬੈਠੇ ਹੋ, ਪਹਿਲੀ ਮੈਂ ਗੱਲ ਇਹ ਪੁੱਛਣਾ ਚਾਹੁੰਦਾ ਵਾਂ ਵੀ ਜੇ ਤੁਹਾਡੇ ਵੋਟਾਂ ਨਾਲ ਐਮਐਲਏ ਬਣ ਸਕਦਾ, ਵੋਟਾਂ ਦੇ ਸਮੇਂ ਅਗਲੇ ਤੁਹਾਡੇ ਨਾਲ ਵਾਅਦੇ ਕਰਦੇ, ਜੋ ਤੁਸੀਂ ਕਹੋਗੇ ਪੂਰੇ ਹੋ ਸਕਦੇ, ਤਾਂ ਹੁਣ ਕਿਉਂ ਨਹੀਂ ਹੁੰਦੇ ਆ? ਮੌਜੂਦਾ ਸਰਕਾਰ, ਐਕਸ ਸਰਕਾਰ ਜਾਂ ਉਹ ਗੱਲਾਂ, ਇਹ ਲੋਲੀਪੋਪ ਕਿਉਂ ਦਿੱਤੇ ਜਾਂਦੇ ਆ ਵੀ ਤੁਹਾਨੂੰ ਸਰਕਾਰ ਕੀ ਨਹੀਂ ਕਰ ਸਕਦੀ, ਨਹੀਂ ਬੰਦ ਕਰ ਸਕਦੀ?
ਉਹ ਚੋਟੀ ਦਾ ਵਕੀਲ ਕੀਤਾ, ਕੱਲ ਨੂੰ ਤਰੀਕ ਲੱਗੀ ਹੋਈ ਹੈ। ਤਾਂ ਫਿਰ ਸਰਕਾਰ ਜਿੰਨਾ ਚਿਰ ਹਾਈ ਕੋਰਟ ਦੇ ਅੰਦਰ ਮਾਮਲੇ ਪੈਂਡਿੰਗ ਆ, ਫਿਰ ਓਨਾ ਚਿਰ ਕੰਮ ਕਿਉਂ ਸ਼ੁਰੂ ਕਰਾ ਰਹੀ ਆ ਬਈ? ਮੈਨੂੰ ਮੀਡੀਆ ਪੁੱਛ ਰਿਹਾ ਸੀ, ਮੈਂ ਹੁਣ ਵੀ ਕਹਿਣਾ ਚਾਹੁੰਦਾ।
ਪ੍ਰਸ਼ਾਸਨਿਕ ਅਧਿਕਾਰੀ ਐਸਡੀਐਮ ਸਾਹਿਬ ਸ਼ਾਇਦ ਬੋਲਣਾ ਚਾਹੁੰਦੇ ਨੇ। ਅਸੀਂ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆ ਜਾਣ ਮਾਈਕ ਦੇ ਉੱਤੇ ਤੇ ਸਾਨੂੰ ਭਰੋਸਾ ਦੇਣ ਵੀ ਕੰਮ ਨਹੀਂ ਚੱਲੂਗਾ ਤੇ ਨਹੀਂ ਚੱਲੂਗਾ। ਜੇ ਸਾਨੂੰ ਇਹ ਭਰੋਸਾ ਹੋ ਜਾਂਦਾ ਤੇ ਅਸੀਂ ਉੱਠ ਜਾਂਦੇ ਆ, ਜੇ ਸਾਨੂੰ ਭਰੋਸਾ ਨਹੀਂ ਹੁੰਦਾ ਤੇ ਅਸੀਂ ਨਹੀਂ ਉੱਠਣਾ।
ਸੀ ਉਹਨਾਂ ਦੀ ਜਾਨ ਚਲੀ ਗਈ ਹੈ। ਭਗਵਾਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ।
ਕੋਈ ਨਹੀਂ, ਬਣਾਓ।
ਉਹਨਾਂ ਨੇ ਬਿਹਾਰ ਜਾਣਾ ਹੈ, ਗੁਜਰਾਤ ਜਾਣਾ ਹੈ, ਕਾਫੀ ਰਸਤੇ ਤੋਂ ਜਾਣਾ ਹੈ, ਕਾਫੀ ਥਾਂ ਤੋਂ ਜਾਣਾ ਹੈ ਉਹਨਾਂ ਨੇ। ਐਂਡ ਜਿਹੜਾ ਕਿ ਸਾਨੂੰ ਪਤਾ ਲੱਗਿਆ ਪਠਾਨਕੋਟ ਐਡਮਿਨਿਸਟ੍ਰੇਸ਼ਨ ਤੋਂ ਐਂਡ ਦਸਵੇਂ ਐਡਮਿਨਿਸਟ੍ਰੇਸ਼ਨ ਤੋਂ, ਡੈਡ ਬੋਡੀਜ਼ ਹੁਣ ਦਸਵੇਂ ਤੱਕ ਵੀ ਪਹੁੰਚ ਗਈਆਂ। ਤੇ ਅਸੀਂ ਇਨਸਾਨੀਅਤ ਦੇ ਤੌਰ ਤੇ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਇਨਸਾਨੀਅਤ ਦੇ ਤੌਰ ਤੇ ਬੇਨਤੀ ਕਰ ਰਹੇ ਹਾਂ ਕਿ ਇਸ ਨੈਸ਼ਨਲ ਹਾਈਵੇ ਤੇ ਜਾਮ ਨੂੰ ਚੁਕਾ ਲਿਆ ਜਾਵੇ, ਤਾਂ ਕਿ ਉਹ ਜਿਹੜੀ ਡੈਡ ਬੋਡੀਜ਼ ਹੈਗੀਆਂ ਉਹ ਆਪਣੇ ਉਹਨਾਂ ਦੇ ਘਰ ਪਹੁੰਚ ਸਕੇ ਐਂਡ ਉਹਨਾਂ ਦਾ ਤਰੀਕੇ ਨਾਲ ਜਿੰਨਾ ਕਿ ਉਹ ਚਾਹੁੰਦੇ ਆ ਉੱਥੇ ਉਹਨਾਂ ਦਾ ਦਾਹ ਸੰਸਕਾਰ ਹੋ ਪਵੇ। ਤੇ ਇਹ ਜਿਹੜਾ ਮੇਨ ਮੁੱਦਾ ਆਪਣਾ ਹੈਗਾ ਬਾਇਓ ਸੀਐਨਜੀ ਪਲਾਂਟ ਦਾ, ਉਹਦੇ ਕਰਕੇ ਅਸੀਂ ਤੁਹਾਨੂੰ ਆਸ਼ਵਾਸਨ ਦਿਲਾਉਂਦੇ ਹਾਂ ਕਿ ਪ੍ਰਸ਼ਾਸਨ ਇਹਦੇ ਲਈ ਤੁਹਾਡੇ ਨਾਲ ਖੜੀ ਹੈ। ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਕੱਲ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਡਾਲੀ ਹੈ, ਉਹਦੀ ਤਰੀਕ ਕੱਲ ਹੀ ਪਈ ਹੈ, ਜੇ ਕਿ ਜਿਵੇਂ ਕਿ ਐਮਐਲਏ ਸਾਹਿਬ ਨੇ ਵੀ ਦੱਸਿਆ ਕਿ ਉਹ ਮਾਨਯੋਗ Chief Justice of Punjab and Haryana High Court ਦੇ ਕੋਰਟ ਤੇ ਲੱਗੀ ਹੈ। ਤੇ ਅਸੀਂ ਤੁਹਾਨੂੰ ਇਹ ਚਾਹੁੰਦੇ ਹਾਂ ਕਿ ਉਹ ਜਿਹੜੇ ਵੀ ਕੋਰਟ ਦੀ ਆਰਡਰ ਆਂਦਾ ਹੈ, ਅਸੀਂ ਉਸ ਦਾ ਇੱਕ ਵੇਟ ਕਰੀਏ ਐਂਡ ਜਿਹੜਾ ਵੀ ਕੋਰਟ ਦਾ ਆਰਡਰ ਆਂਦਾ ਹੈ ਉਹਦੇ ਹਿਸਾਬ ਨਾਲ ਅਸੀਂ ਚੱਲੀਏ। ਐਂਡ ਬਾਕੀ ਇੱਥੇ ਜਿਹੜਾ ਇਹ ਮੁੱਦਾ ਹੈਗਾ, ਇਹ ਮੁੱਦੇ ਤੇ ਤੁਸੀਂ ਇਹ ਮੰਨ ਕੇ ਰੱਖੋ ਕਿ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਡੀਸੀ ਸਾਹਿਬ, ਐਸਐਸਪੀ ਸਾਹਿਬ ਸਾਰੇ ਤੁਹਾਡੇ ਨਾਲ ਖੜੇ ਨੇ। ਐਂਡ ਅਸੀਂ ਇਹ ਭਰੋਸਾ ਦਿਲਾਉਂਦੇ ਹਾਂ ਕਿ ਜਿਹੜਾ ਵੀ ਆਰਡਰ ਆਊਗਾ ਅਸੀਂ ਉਹਦੇ ਨਾਲ ਹੀ, ਉਹਦੇ ਹਿਸਾਬ ਨਾਲ ਹੀ ਅਸੀਂ ਚੱਲਾਂਗੇ। ਤੁਹਾਨੂੰ ਜਿਹੜੇ ਆਪਣੇ ਇੱਥੇ ਭੋਗਪੁਰ ਦੇ ਨਿਵਾਸੀ ਨੇ, ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਹੁਣ ਇਹ ਜਿਹੜਾ ਹਾਈਵੇ ਅਸੀਂ ਜਾਮ ਕੀਤਾ ਹੈ, ਇਸ ਨੂੰ ਅਸੀਂ ਚੁਕਾ ਲਈਏ, ਤਾਂ ਕਿ ਇੱਕ ਇਨਸਾਨੀਅਤ ਦੇ ਤੌਰ ਤੇ ਵੀ ਅਸੀਂ ਉਹ ਜਿਹੜੀ ਪੂਰੀ ਹੋ ਗਈ ਆਤਮਾ, ਉਹਨਾਂ ਨੂੰ ਉਹਨਾਂ ਦੀ ਸ਼ਾਂਤੀ ਲਈ, ਉਹਨਾਂ ਦੇ ਦਾਹ ਸੰਸਕਾਰ ਲਈ ਵੀ ਅਸੀਂ ਇਹ ਕਰੀਏ। ਸਤਿ ਸ਼੍ਰੀ ਅਕਾਲ।
ਬਿਲਕੁਲ ਜੋ ਤੁਹਾਡਾ ਫੈਸਲਾ ਉਹ ਸਾਡੇ ਸਿਰ ਮੱਥੇ ਆ, ਬਿਲਕੁਲ ਸਹੀ ਆ ਜੀ। ਲੋਕਾਂ ਦਾ ਇਹ ਕਹਿਣਾ ਕਿ ਇਹ ਇੱਥੋਂ ਨਹੀਂ ਉੱਠਣਾ ਚਾਹੀਦਾ ਸਾਨੂੰ। ਪਿਛਲੇ ਬੰਨਿਓ ਦੀ ਅਸੀਂ ਡੈੱਡ ਬੋਡੀ ਤੇ ਲੰਘਣ ਵਾਸਤੇ ਆਪਾਂ ਰਸਤਾ ਜਿਹੜਾ ਹੈਗਾ ਉਹ ਦਿੱਤਾ ਹੋਇਆ, ਉਹਨੂੰ ਆਪਾਂ ਜਿਉਂ ਦਾ ਤਿਉਂ ਆਪਾਂ ਬਰਕਰਾਰ ਰੱਖਾਂਗੇ। ਠੀਕ ਹੈ ਜੀ।
ਇਹ ਸਾਰਿਆਂ ਦੇ ਨਾਲ ਅੰਦਰ ਬੈਠ ਕੇ ਮੀਟਿੰਗ ਹੋਈ ਸੀਗੀ, ਉਹ ਤੁਹਾਡੇ ਰੂਬਰੂ ਸਾਰੀ ਗੱਲ ਦੱਸ ਦਿੱਤੀ ਆ। ਤੋਂ ਜਿਹੜਾ ਪ੍ਰਸ਼ਾਸਨ ਹੈ ਉਹ ਤੁਹਾਡੇ ਤੋਂ ਵੱਖ ਨਹੀਂ ਹੈਗਾ। ਤੁਸੀਂ ਹੋ ਤਾਂ ਪ੍ਰਸ਼ਾਸਨ ਆ, ਅਸੀਂ ਆ ਤਾਂ ਤੁਸੀਂ ਹੋ। ਸੋ ਸਾਡੀ ਬੇਨਤੀ ਜਿਹੜੀ ਹੈਗੀ ਆ ਉਹ ਤੁਸੀਂ ਸਵੀਕਾਰ ਕਰੋ। ਜਿਹੜੀ ਗੱਲ ਹੈਗੀ ਆ ਉਹ ਆਲਰੇਡੀ ਕੋਰਟ ਦੇ ਪਾਲੇ ਵਿੱਚ, ਜਦੋਂ ਆਪਾਂ ਕਹਿੰਦੇ ਆ ਨਾ ਵੀ ਜੇ ਆਪਾਂ ਪੁਲਿਸ ਕੋਲ ਜਾਂ ਪ੍ਰਸ਼ਾਸਨ ਕੋਲ ਜਾਂਦੇ ਆ ਤਾਂ ਉਹ ਤੁਹਾਡੀ ਗੱਲ ਨਹੀਂ ਸੁਣਦਾ ਹੈਗਾ, ਤੇ ਲਾਸਟ ਗੱਲ ਇਹੀ ਹੋਈ ਹੁੰਦੀ ਆ ਵੀ I will see you in the court. ਆਪਾਂ ਲਾਸਟ ਇਹ ਗੱਲ ਕਹਿੰਦੇ ਆ। ਤੋ ਜੇ ਤੁਹਾਡੀ ਕਿਸੇ ਗੱਲ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਜਾਂ ਪੁਲਿਸ ਤੱਕ ਨਹੀਂ ਹੱਲ ਹੋਈ, ਤਾਂ ਆਪਾਂ ਆਲਰੇਡੀ ਕੋਰਟ ਦੇ ਵਿੱਚ ਗਏ ਹੋਏ ਆ। ਕੱਲ੍ਹ ਨੂੰ ਉਹਦੀ ਡੇਟ ਹੈਗੀ ਆ। ਅਸੀਂ ਜਿਹੜੀ ਮਜਬੂਰੀ ਹੈਗੀ ਆ ਤੁਹਾਡੇ ਨਾਲ ਇਨਸਾਨੀਅਤ ਦੇ ਤੌਰ ਤੇ ਸਾਂਝੀ ਕੀਤੀ ਸਾਰਿਆਂ ਨੇ ਵੀ ਆਪਾਂ ਉੱਥੋਂ ਬਾਡੀਜ਼ ਆ ਰਹੀਆਂ ਹੈਗੀਆਂ, ਵੀ ਸਾਡੀ ਤੁਹਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਕੰਮ ਨਾ ਕਰੀਏ, ਕਿਉਂਕਿ ਕੱਲ੍ਹ ਦੀ ਡੇਟ ਆਲਰੇਡੀ, ਆਪਾਂ ਕੱਲ੍ਹ ਦੀ ਡੇਟ ਦੇਖ ਲਈਏ। ਕੱਲ੍ਹ ਜਿਹੜੀ ਇਹ ਗੱਲ ਕਹਿ ਰਹੇ ਸੀਗੇ ਵੀ ਉੱਥੇ ਕੰਮ ਚੱਲ ਰਿਹਾ, ਉਸ ਤੋਂ ਬਾਅਦ ਸਾਰੇ ਡੀਐਸਪੀ ਸਾਹਿਬਾਨ ਨੇ ਜਾ ਕੇ ਜਿਹੜੀ ਕਮੇਟੀ ਆ ਉਹਨੂੰ ਨਾਲ ਜਾ ਕੇ ਦਿਖਾ ਲਿਆ ਸੀ ਵੀ ਉੱਥੇ ਕੰਮ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ ਹੈਗਾ। ਤੋ ਆਪਾਂ ਇੱਕ ਦਿਨ ਦੀ ਵੇਟ ਤਾਂ ਕਰ ਹੀ ਸਕਦੇ ਹਾਂ। ਆਪਾਂ ਇਨਸਾਨੀਅਤ ਦੇ ਤੌਰ ਤੇ ਆਪਾਂ ਥੋੜ੍ਹਾ ਜਿਹਾ ਦੇਖ ਲਈਏ ਵੀ ਬਾਡੀਜ਼ ਆ ਰਹੀਆਂ ਹੈਗੀਆਂ। ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੈਗੇ ਆ। ਤੁਸੀਂ ਹੋ ਤਾਂ ਅਸੀਂ ਆ, ਅਸੀਂ ਆ ਤਾਂ ਤੁਸੀਂ ਆ। ਸੋ ਮੇਰੀ ਹੱਥ ਜੋੜ ਕੇ ਫੇਰ ਇਹੀ ਤੁਹਾਡੀ ਬੇਨਤੀ ਹੈ ਕਿ ਆਪਾਂ ਪਲੀਜ਼ ਥੋੜ੍ਹਾ ਜਿਹਾ ਆਪਾਂ ਇਨਸਾਨੀਅਤ ਦੇ ਤੌਰ ਤੇ ਦੇਖੀਏ। ਕੱਲ੍ਹ ਦੀ ਡੇਟ ਆਪਾਂ ਕੱਲ੍ਹ ਤੋਂ ਬਾਅਦ ਫੇਰ ਨਹੀਂ ਆਪਣੇ ਕੋਲ ਟਾਈਮ, ਆਪਾਂ ਫੇਰ ਵੀ ਆਪਾਂ ਇੱਥੇ ਹੀ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ।
ਅਸਰ ਹੋਇਆ ਸਾਰਿਆਂ ਨੂੰ, ਕਿਉਂਕਿ ਇੱਥੇ ਪਤਾ ਲੱਗਦਾ ਕਿਹੜਾ ਬੰਦਾ ਖੜਾ ਤੇ ਕਿਹੜਾ ਭੱਜਦਾ, ਆਪੇ ਜਾਣ ਲਓ ਹੁਣ ਤੁਸੀਂ, ਸੋਚ ਸੋਚ ਲਓ ਗੱਲ। ਪਰ ਦੁੱਖ ਬਹੁਤ ਹੈ ਸਾਨੂੰ ਉਸ ਗੱਲ ਦਾ ਵੀ ਜਿਹੜੇ ਸਾਡੇ ਜਵਾਨ, ਸਾਡੇ ਵੀਰ, ਸਾਡੇ ਤੋਂ ਵੱਡੇ ਜੋ ਸ਼ਹੀਦ ਹੋਏ। ਪਰ ਇੱਕ ਮੀਡੀਆ ਨੇ ਅੱਜ ਇਹ ਫੈਸਲਾ ਲਿਆ ਕਿ ਚਾਹੇ ਜਿੱਦਾਂ ਵੀ ਮਰਜ਼ੀ ਹੋ ਜਾਏ, ਕਿ ਮੈਨੂੰ ਉਹਨਾਂ ਨੇ ਕਿਹਾ ਪ੍ਰਧਾਨ ਜੀ ਤੁਸੀਂ ਸਾਡਾ, ਅਸੀਂ ਤੁਹਾਡੇ ਨਾਲ ਖੜੇ ਹਾਂ ਅੱਜ ਤੋਂ ਬਾਅਦ। ਅੱਜ ਅਸੀਂ ਜੋ ਮਿਲ ਦਾ ਗੇਟ ਆ, ਮੀਡੀਆ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਸਾਰਾ ਅਰੇਂਜਮੈਂਟ ਕਰ ਲਾਂਗੇ ਸ਼ਾਮ ਤੱਕ ਪੰਜ ਵਜੇ ਤੱਕ, ਕਿ ਸਾਡੇ ਮੀਡੀਆ ਵੱਲੋਂ ਤੁਸੀਂ ਜੋ ਮਰਨ ਵਰਤੇ ਬੈਠਣਾ ਅੱਜ ਤੋਂ ਬਾਅਦ। ਅੱਜ ਸਾਡਾ ਆ ਸਾਡਾ, ਮੈਂ ਬੜਾ ਧੰਨਵਾਦ ਆ ਮੀਡੀਆ ਭਾਈਚਾਰੇ ਦਾ ਜਿਹੜਾ ਮੈਨੂੰ ਇੰਨਾ ਮਾਣ ਦਿੰਦੇ ਆ, ਤੇ ਜੋ ਭੱਲਾ ਸਾਹਿਬ ਸਾਰੇ ਜਿੰਨੇ ਵੀ ਸਿਆਸੀ ਬੰਦੇ ਮੈਨੂੰ ਮਾਣ ਦਿੰਦੇ। ਮੈਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਇਹ ਐਲਾਨ ਕੀਤਾ ਸੀ ਮੰਡੀ ਦੇ ਵਿੱਚ, ਅਜੇ ਕਿਸੇ ਨੇ ਕੀਤਾ ਨਹੀਂ ਸੀ ਕਿ ਮੀਡੀਆ, ਉਹ ਵੀ ਅਸੀਂ ਸਲਾਹ ਨਾਲ ਸਾਰਿਆਂ ਨੇ ਕੀਤਾ ਸੀ, ਕਿਉਂਕਿ ਦਰਦ ਆ। ਸਾਡੇ ਭੰਗੂ ਸਾਹਿਬ ਪ੍ਰਿੰਸੀਪਲ ਸਾਹਿਬ ਬੈਠੇ ਪ੍ਰਧਾਨ ਜੀ, ਇਹ ਦਰਦ ਬੜਾ ਵੱਡਾ। ਪ੍ਰਸ਼ਾਸਨ ਬੇਸ਼ੱਕ ਜੋ ਸੀਆਈਡੀ ਕਰਦਾ ਸਰ, ਉਹਨਾਂ ਦੇ ਫਰਜ਼ ਬਣਦੇ ਆ, ਉਹ ਸਰਕਾਰ ਦੇ ਹੈਗੇ ਨੁਮਾਇੰਦੇ, ਸਰਕਾਰ ਦੇ ਉਹ ਨੌਕਰੀ ਕਰਦੇ, ਉਹ ਤੋਂ ਤਨਖਾਹ ਲੈਂਦੇ ਆ। ਪਰ ਮੈਂ ਉਹੀ ਗੱਲ ਆ ਗਈ, ਮੀਡੀਆ ਨੇ ਹੁਣ ਵੀ ਮੇਰੇ ਨਾਲ ਇਹ ਗੱਲ ਕੀਤੀ ਆ ਕਿ ਤੁਸੀਂ ਕਿਉਂ ਨਹੀਂ ਬੁਲਾਉਂਦੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਤੁਹਾਡੇ ਤੋਂ ਬਾਹਰ ਫਿਰਦੇ ਆ। ਉਹ ਸ਼ਹਿਰ ਦੇ ਵਸਿੰਦੇ ਨਹੀਂ, ਉਹ ਲੀਡਰ ਸ਼ਹਿਰ ਦੇ ਵਸਿੰਦੇ ਨਹੀਂ। ਜਿਹੜੇ ਲੀਡਰ ਆ ਆਮ ਆਦਮੀ ਪਾਰਟੀ ਦੇ ਮੌਕੇ ਦੀ ਸਰਕਾਰ ਦੇ, ਦੇਖੋ ਕੋਟਲੀ ਸਾਹਿਬ ਆ, ਕੋਟਲੀ ਸਾਹਿਬ ਦੀ ਇੱਕ ਗੱਲ ਤੁਹਾਨੂੰ ਦੱਸ ਦਿੰਦੇ ਸੀ ਅੱਜ ਸਾਰਾ ਮੀਡੀਆ ਕਿ ਅਸੀਂ ਤੁਹਾਡੇ ਤੇ ਨਹੀਂ, ਤੁਹਾਡੇ ਵਿਚਾਰਾਂ ਤੇ ਤੁਹਾਡੀ ਹਮਦਰਦੀ ਤੇ ਅਸੀਂ ਸਦਾ ਲਈ ਤੁਹਾਡੇ ਰਿਣੀ ਰਵਾਂਗੇ, ਤੁਹਾਡੇ ਨਾਲ ਰਵਾਂਗੇ। ਅਸੀਂ ਮੀਡੀਆ ਸਾਰਾ ਅੱਜ ਐਲਾਨ ਕਰਦੇ ਹਾਂ। ਅਸੀਂ ਅਸੀਂ ਆਇਆ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਦੂਸਰਾ, ਅਸੀਂ ਇੱਕ ਮੀਡੀਆ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰਿਆਂ ਤੁਹਾਨੂੰ, ਸਰਪੰਚ ਸਾਹਿਬ ਜੀ, ਸਾਰੇ ਤੁਹਾਡੇ ਜਥੇਬੰਦੀਆਂ ਨੂੰ, ਕਿ ਮੀਡੀਆ ਦਾ ਹੈਗਾ ਸਾਰਾ ਨਾਲ ਤੁਹਾਡੇ, ਚਾਹੇ ਉਹ ਸਾਡਾ ਦੋ ਮੀਡੀਆ ਪ੍ਰੈਸ ਕਲੱਬ ਹੈ, ਚਾਹੇ ਦੁਆਬਾ ਮਤਰਾ ਮੰਚ ਹੈ, ਕੋਈ ਵੀ ਹੈ ਲੋਕਲ, ਬਾਹਰਲੇ ਵੀ ਤੁਹਾਡੇ ਸਹਿਮਤ ਹੈ। ਪਰ ਇੱਕ ਗੱਲ ਕਰਨੀ ਅੱਜ ਅਸੀਂ, ਉਹ ਧਾਰੀ ਅਸੀਂ ਰੋਜ਼ ਧਾਰਦੇ ਸੀ, ਚਲੋ ਸਾਨੂੰ ਅੱਜ ਮੌਕਾ ਮਿਲ ਗਿਆ ਕਿ ਤੁਸੀਂ ਰੌਲਾ ਬਹੁਤ ਪਾਉਂਦੇ, ਆਪਾਂ ਸਾਰੇ ਰੋਜ਼ਾਨਾ ਰੌਲਾ ਪਾਉਂਦੇ ਆ। ਇੱਕ ਜਿਹੜੀ ਟੀਮ ਬੈਠੀ ਆਮ ਆਦਮੀ ਪਾਰਟੀ ਦੀ ਭੋਗਪੁਰ ਵਿੱਚ, ਗੁੱਸਾ ਕਰੋ ਜਿਹਨੇ ਕਰਨਾ ਕਿ ਸਾਡਾ ਰਾਈਟ ਬਣਦਾ ਲੋਕਾਂ ਨੂੰ ਦੱਸਣਾ, ਅਸੀਂ ਜਾਗਰਤ ਹੋਣਾ, ਜਾਗਰਤ ਕਰਨਾ। ਜਿਹੜੀ ਆਮ ਆਦਮੀ ਪਾਰਟੀ ਚਾਹੇ ਨਵੇਂ ਚਾਹੇ ਪੁਰਾਣੇ ਆ, ਉਹ ਟੀਮ ਸਰਕਾਰ ਨਾਲ ਲੜਦੀ ਹੈ ਜਾਂ ਤੁਹਾਡੇ ਨਾਲ? ਇਹ ਗੱਲ ਦੱਸਿਓ ਮੈਨੂੰ, ਜ਼ਰੂਰ ਜਵਾਬ ਦੇਣਾ ਤੁਸੀਂ। ਟੀਮ ਦੇ ਵੀ ਰਿਜ਼ਾਈਨ ਆਪਣੇ, ਸਰਕਾਰ ਨਾਲ ਤੁਹਾਡਾ ਹੈਗਾ ਮੱਥਾ, ਕਿ ਸਾਨੂੰ ਇਹੀ ਰੋਸ ਸੀਗਾ ਟੀਮ ਤੇ ਸਾਰੀ ਤੇ ਕਿ ਅਸੀਂ ਕੈਮਰੇ ਲੈ ਕੇ ਰੋਜ਼ਾਨਾ ਆਉਂਦੇ ਆ, ਤੁਹਾਡੀਆਂ ਖਬਰਾਂ ਲਾਉਂਦੇ, ਸਾਰਾ ਕੁਝ ਕਰਦੇ ਆ, ਉਹ ਆਪਣੇ ਬਦਲੇ ਵੀ ਲਾਉਣੇ, ਸਾਡੇ ਬੱਚਿਆਂ ਦਾ ਵੀ ਭਵਿੱਖ ਆ, ਤੁਹਾਡਿਆਂ ਦਾ ਵੀ ਆ, ਸਾਰਿਆਂ ਨੂੰ ਪਤਾ ਪਲਾਂਟ ਕੀ ਚੀਜ਼ ਆ, ਦੱਸਣ ਦੀ ਲੋੜ ਨਹੀਂ। ਪਰ ਜਿਹੜੀ ਟੀਮ ਬੈਠੀ ਕਿਉਂ ਨਹੀਂ ਰਿਜ਼ਾਈਨ ਕਰਦੀ? ਅੱਜ ਰਿਜ਼ਾਈਨ ਕਰੇ ਸਾਰੀ ਟੀਮ। ਕਿਉਂ ਕਰੇ? ਉਹ ਟੀਮ ਨੂੰ ਚਾਹੀਦਾ ਕਿ ਜੋ ਭਗਵੰਤ ਮਾਨ ਸੀਐਮ ਹੈ ਕਿਹਦਾ ਆ? ਇਹਨਾਂ ਦਾ। ਹੋਰ ਵੀ ਜਿਹੜੇ ਲੀਡਰ ਆ ਕਿਹਦੇ? ਇਹਨਾਂ ਦੇ ਆ। ਸੈਂਟਰ ਦੇ ਲੀਡਰ ਵੀ ਹੈਗੇ ਇਹਨਾਂ ਦੇ ਵਿੱਚ। ਅਸੀਂ ਅੱਜ ਇਹ ਚਾਨਣਾ ਪਾਉਣਾ ਚਾਹੁੰਦੇ ਆ, ਸਾਨੂੰ ਗੁੱਸੇ ਦੀ ਲੋੜ ਨਹੀਂ, ਕਰ ਜਾਣਾ ਬਾਈਕਾਟ ਸਾਨੂੰ ਕਰ ਦੇਣਾ, ਕੋਈ ਗੱਲ ਨਹੀਂ। ਪਰ ਅਸੀਂ ਇੱਕ ਅੱਜ ਗੱਲ ਦੱਸ ਦੇਣੀ ਸਾਫ਼ ਕਿ ਜਿੰਨਾ ਚਿਰ ਇਹ ਟੀਮ ਜਿਹੜੀ ਭੋਗਪੁਰ ਵਿੱਚ ਬੈਠੀ ਹੈ ਨਾ ਆਮ ਆਦਮੀ ਪਾਰਟੀ ਦੀ, ਇੱਕ ਮਿੱਕ ਨਹੀਂ ਹੁੰਦੀ, ਓਨਾ ਚਿਰ ਲੋਕਾਂ ਨੂੰ ਭਾਵੇਂ ਦਿਖਾਵਾ ਆ ਸਾਰਿਆਂ ਨੂੰ ਕਿ ਲਓ ਜੀ ਅਸੀਂ ਨਾਲ ਤੁਰਦੇ ਆ, ਸਾਡਾ ਪਲਾਂਟ ਆ, ਸਾਡਾ ਅਸੀਂ ਪਲਾਂਟ ਦੇ ਖਿਲਾਫ ਆ, ਪਰ ਇੱਕ ਨਾਰਾ ਸਾਡਾ ਜ਼ਰੂਰ ਆ ਕਿ ਅੱਜ ਰਿਜ਼ਾਈਨ ਕਰੇ ਸਾਰੀ ਟੀਮ, ਜਿਹਨੇ ਤੁਹਾਡਾ ਮਸਲਾ ਮਿਲਦਾ ਹੱਲ ਹੁੰਦਾ।
ਮਿੱਲ ਇੰਨਾ ਗੰਭੀਰ ਮਸਲਾ ਇਹ ਪਲਾਂਟ ਦਾ ਜਿਹੜਾ ਭਵਿੱਖ ਸਾਰਿਆਂ ਦਾ ਖਰਾਬ ਕਰੂਗਾ, ਇਹ ਜੱਦੀ ਪੁਸ਼ਤੀ ਆਉਣ ਵਾਲੀਆਂ ਨਸਲਾਂ ਦਾ ਵੀ। ਇਹ ਟੀਮ ਨੂੰ ਇੱਕ ਅਨਾਉਂਸ ਕਰੋ ਅੱਜ ਸਾਡੇ ਸਾਹਮਣੇ ਸਾਰਿਆਂ ਦੇ, ਮੀਡੀਆ ਸਾਰਾ ਆਇਆ ਜਲੰਧਰ ਤੋਂ ਵੀ, ਸਾਰੇ ਪੰਜਾਬ ਦਾ ਮੀਡੀਆ ਇੱਥੇ ਬੈਠਾ। ਇਹ ਸਾਡੇ ਸਾਹਮਣੇ ਅਨਾਉਂਸ ਕਰੋ ਅੱਜ ਕਿ ਜਿੰਨਾ ਚਿਰ ਸਰਕਾਰ ਪਲਾਂਟ ਨਹੀਂ ਬੰਦ ਕਰਨ ਦਾ ਆਰਡਰ ਕਰਦੀ, ਅਸੀਂ ਬਿਲਕੁਲ ਪਾਰਟੀ ਨਾਲ ਨਹੀਂ, ਆਮ ਆਦਮੀ ਪਾਰਟੀ ਦੇ। ਕੁਛ ਨਹੀਂ ਵੀ ਆ ਰਿਹਾ ਆਮ ਆਦਮੀ ਪਾਰਟੀ ਦੇ ਤੇ ਵਿੱਚ ਮੈਂ ਭਾਵੇਂ ਗੁੱਸੇ ਵੀ ਹੋਣ ਮੇਰੇ ਨਾਲ, ਬਾਕੀ ਮੌਜੂਦ ਹੈ ਇੱਥੇ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ, ਨਵੇਂ ਵੀ ਰਲੇ ਪੁਰਾਣੇ ਵੀ ਆ, ਵਿੱਚ ਬੈਠੇ ਵੀ ਆ, ਮੀਟਿੰਗਾਂ ਵੀ ਕਰਦੇ, ਸਾਰਾ ਕੁਝ ਕਰਦੇ ਆ। ਬਾਕੀ ਅਸੀਂ ਮੀਡੀਆ ਨੂੰ ਇਹ ਗੱਲ ਆ ਕਿ ਅੰਦਰ ਕਦੀ ਕੋਈ ਮੀਟਿੰਗ ਨਾ ਕਰੋ, ਸਾਡੇ ਸਾਹਮਣੇ ਮੀਟਿੰਗ ਕਰੋ, ਸਾਨੂੰ ਬੁਲਾਓ। ਧੰਨਵਾਦ ਜੀ। ਕੋਈ ਗਲਤ ਸ਼ਬਦ ਬੋਲੇ ਹੋਵੇ ਖਿਮਾ ਦਾ ਜਾ।
ਉਹ ਜੀ ਤੁਹਾਡੇ ਨਾਲ ਹੈ, ਤੁਹਾਡੀ ਕੋਈ ਇੱਦਾਂ ਦੱਸੋ ਤੁਹਾਡੀ ਖਬਰ ਨਹੀਂ ਲਾਈ ਅਸੀਂ। ਪਹਿਲ ਦੇ ਆਧਾਰ ਤੇ ਕੋਟਲੀ ਸਾਹਿਬ ਬੈਠੇ ਆ, ਜੇ ਸਾਨੂੰ ਨਾ ਪਤਾ ਹੋਵੇ ਕੋਟਲੀ ਸਾਹਿਬ ਕੋਲ ਸਾਰੀ ਗਾਈਡਲਾਈਨ ਲੈ ਕੇ ਜਾਂ ਗੁਰਦੀਪ ਢਿੱਲੋਂ ਜੀ, ਬਲ- ਬਲਵਿੰਦਰ ਮੱਲੀ ਜੀ ਜਾਂ ਹੋਰ ਰਾਜਾ ਜੀ, ਭੱਲਾ ਜੀ, ਸਾਡਾ ਇਸ ਕਮੇਟੀ ਨਾਲ ਪੂਰੇ ਅਸੀਂ ਇਨ ਟੱਚ ਆ। ਕੋਈ ਵੀ ਖਬਰ ਤੁਸੀਂ ਸਾਡੀ ਜਿਹੜੀ ਹੈ ਤੁਹਾਡੀ ਹੈ ਜਿਹੜੀ ਨਹੀਂ ਹਾਈਲਾਈਟ ਕੀਤੀ, ਜਿੱਦਾਂ ਦਾ ਦੁੱਖ ਤੁਹਾਨੂੰ ਆ ਉਦਾਂ ਦਾ ਦੁੱਖ ਸਾਨੂੰ ਵੀ ਆ। ਅਸੀਂ ਤੁਹਾਡੇ ਨਾਲ ਆ ਤੇ ਬਾਬੇ ਦੇ ਜਜ਼ਬਾਤਾਂ ਤੋਂ ਤੁਸੀਂ ਜਾਣ ਹੀ ਗਏ ਆ ਕਿ ਮਰਨ ਵਰਤ ਜਿਹੜਾ ਆ ਉਹ ਰੱਖਣ ਨੂੰ ਵੀ ਤਿਆਰ ਆ। ਪਿਛਲੀ ਵਾਰੀ ਉਹਨਾਂ ਨੇ ਕਿਹਾ ਸੀ, ਇਸ ਕਰਕੇ ਘਾਬਰਨ ਦੀ ਲੋੜ ਨਹੀਂ, ਪਰ ਚੱਲੋ ਤਰੀਕੇ ਨਾਲ। ਤੇ ਜੇ ਦੋ ਚਾਰ ਦਿਨ ਕਹੀਏ ਅਸੀਂ ਇਹਦਾ ਕੰਮ ਨਹੀਂ ਕਰਨਾ ਤੇ ਉਹ ਕਰਨਾ, ਆਪਣਾ ਤਾਲਮੇਲ ਜਿਹੜਾ ਉਹ ਗਵਾਓ ਨਾ। ਜੇ ਲੀਡਰ ਆ ਉਹਨਾਂ ਦੀ ਲੀਡਰਾਂ ਦੀ ਮੰਨੋ, ਉਸ ਹਿਸਾਬ ਨਾਲ ਚੱਲੋ। ਕਈ ਪ੍ਰਸਥਿਤੀਆਂ ਇੱਦਾਂ ਦੀਆਂ ਆ ਜਾਂਦੀਆਂ, ਕਿਉਂਕਿ ਅੱਜ ਸਾਡੇ ਦੇਸ਼ ਦੇ ਉੱਤੇ ਇੱਕ ਹਮਲਾ ਹੋਇਆ, ਸਾਡੇ ਜੇ ਸੈਲਾਨੀ ਜਾਂ ਵਿਦੇਸ਼ੀ ਉਹ ਸ਼ਹੀਦ ਹੋ ਗਏ ਆ, ਉਹਨਾਂ ਦੀ ਖਾਤਰ ਵੀ ਅੱਜ ਵਾਸਤਾ ਪਾਇਆ ਸਰਕਾਰ ਨੇ। ਦੁੱਖ ਆ ਸਾਰੇ ਸਾਰਿਆਂ ਦੇ ਵਿੱਚ, ਉਹ ਦੁੱਖ ਨੂੰ ਸਮਝਦੇ ਹੋਏ ਕੋਈ ਨਹੀਂ, ਇਹ ਕਿਹੜਾ ਚੱਲ ਜਾਣਾ, ਇਹਨਾਂ ਨੇ ਕਿੱਥੇ ਚੱਲ ਜਾਣਾ। ਜਿਹੜੀ ਇਹਨਾਂ ਨੇ ਮੀਟਿੰਗ ਕੀਤੀ ਆ ਵਿੱਚ ਮੈਂ ਬੈਠਾ ਹਾਂ, ਉਹ ਬਹੁਤ ਵਧੀਆ ਢੰਗ ਨਾਲ ਉੱਥੇ ਲਾ ਲਓ ਮੋਰਚਾ, ਨਾ ਸਮਾਨ ਅੰਦਰ ਜਾਣ ਦਿਓ ਨਾ ਆਉਣ ਦਿਓ। ਤੇ ਇਸ ਕਰਕੇ ਇਹ ਮੋਰਚਾ ਬੜਾ ਤੇ ਪਾਟੋ ਧਾੜਨਾ ਕਰੋ ਤੇ ਜੇ ਕਮੇਟੀ ਨੇ ਗੱਲ ਕੋਈ ਕਰ ਆਏ ਆ ਉੱਤੇ ਫੁੱਲ ਚੜਾਓ ਉਹਨਾਂ ਨੂੰ ਵੀ ਤੁਹਾਡੇ ਨਾਲ ਹੀ ਸੋਚ ਸਮਝ ਕੇ ਗੱਲ। ਕਮੇਟੀ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਪਹਿਲਾਂ ਇਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਫੇਰ ਗੱਲ ਕਰਿਆ ਕਰੋ, ਨਾ ਕਿ ਗੱਲ ਕਰਕੇ ਆ ਕੇ ਪੁੱਛੋ ਤੁਹਾਡਾ ਹੁਣ ਕੀ ਵਿਚਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰੇ ਹੱਥ ਖੜੇ ਕਰੋ ਜੀ, ਕਿੱਦਾਂ ਮੰਨਦੇ ਹੋ ਬੰਦ ਲਈ? ਸਾਰੀ ਦਿਹਾੜੀ ਜੋ ਵੀ ਦੇਖੋ, ਮੈਂ ਕਹਿੰਦਾ ਕਿ ਸ਼ਾਮ ਨੂੰ ਜੇ ਕਿਸੇ ਨੂੰ ਕੋਈ ਕਰਿਆਨੇ ਦੀ ਦੁਕਾਨ ਤੋਂ ਲੋੜ ਹੈ ਜੀ, ਉਹ ਛੇ ਵਜੇ ਜਾਂ ਪੰਜ ਵਜੇ ਆਪਣੀਆਂ ਦੁਕਾਨਾਂ ਕਰਿਆਨੇ ਦੀਆਂ ਖੋਲ ਲੈਣ।
ਬੰਦ ਰੱਖੋ ਜੀ, ਬੰਦ ਰੱਖੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪੂਰਨ ਤੌਰ ਤੇ ਬੰਦ ਰੱਖੋ। ਇੱਕ ਗੱਲ ਕੱਲ ਵੀ ਕੋਟਲੀ ਸਾਹਿਬ ਨੇ ਕਹੀ ਸੀਗੀ, ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤ ਵਾਰ ਦਿੱਤੇ ਸੀ ਤੇ ਅਸੀਂ ਇੱਕ ਦਿਨ ਦੁਕਾਨ ਨਹੀਂ ਬੰਦ ਰੱਖ ਸਕਦੇ? ਮੈਨੂੰ ਗੱਲ ਦਾ ਜਵਾਬ ਦਿਓ।
ਸਾਹਿਬ ਜੀ, ਅੱਜ ਜਿਹੜਾ ਹੋਇਆ ਕੰਮ ਸਾਰਾ ਇਹ ਅੱਗੇ ਵੀ ਬੜੀ ਵਾਰੀ ਹੋਇਆ ਕੰਮ ਹੈ, ਪਰ ਅੱਜ ਜੋ ਹੋਇਆ ਉਹਦੇ ਵਿੱਚ ਤੁਹਾਡਾ ਜੋ ਫੈਸਲਾ ਹੋਇਆ ਸਾਰਿਆਂ ਦਾ ਵੀ ਧਰਨਾ ਚੱਕਣ ਲੱਗੇ ਸ਼ਹੀਦਾਂ ਕਰਕੇ, ਜਿੰਨੀ ਮਾਰਕੀਟ ਐਸੋਸੀਏਸ਼ਨ ਤੁਹਾਡੀ ਸਾਰੀ ਖੜੀ ਆ, ਉਹ ਕਹਿੰਦੀ ਆ ਕਿ ਅਸੀਂ ਅੱਜ ਤੋਂ ਬਾਅਦ ਨਾ ਦੁਕਾਨ ਕੋਈ ਬੰਦ ਕਰਨੀ ਆ, ਨਾ ਧਰਨੇ ਵਿੱਚ ਆਉਣਾ, ਜੇ ਤੁਸੀਂ ਅੱਜ ਦਾ ਫੈਸਲਾ ਗਲਤ ਚੱਕਿਆ ਸਟੈਪ ਤਾਂ।
ਦੇਖੋ, ਮੈਂ ਤਾਂ ਉਹਨਾਂ ਦੇ ਬਿਲਕੁਲ ਨਾਲ
ਉਹ ਕੋਟਲੀ ਸਾਹਿਬ, ਆਪਾਂ ਨਹੀਂ ਬਹਿਣਾ, ਸਾਡੀਆਂ ਦੁਕਾਨਾਂ ਬਾਹਰ ਨੁਕਸਾਨ ਹੋ ਜਾਂਦਾ, ਕੋਈ ਗੱਲ ਨਹੀਂ, ਨਹੀਂ ਬਹਿਣਾ ਉੱਥੇ ਚੱਲੋ, ਬਹੁਤੀ ਗੱਲ ਹੈ, ਧਰਨਾ ਨੀ ਚੱਕਣਾ ਆਪਾਂ, ਬਾਰ ਬਾਰ ਨਹੀਂ ਇਹ ਕੰਮ ਹੋਣੇ।
ਉਹ ਸੁਣ ਲਓ ਜੀ ਉਧਰ।
ਰਹਿਣ ਦੋ।
ਹਾਂ,
ਸਾਰਾ
ਐਮਐਲਏ ਸਾਹਿਬ, ਤੁਹਾਡਾ ਐਮਐਲਏ ਸਾਹਿਬ, ਐਮਐਲਏ ਸਾਹਿਬ, ਉਹਨਾਂ ਦਾ ਕਹਿਣਾ ਕਿ ਹਾਂ ਸਾਰੀ ਤੁਹਾਡੇ ਬੰਦੇ ਟੁੱਟਦੇ ਆ ਜੀ,
ਤੁਹਾਨੂੰ ਲੱਗਦਾ ਦੁਬਾਰਾ ਜਦੋਂ ਤੁਸੀਂ ਕੋਈ ਕਾਲ ਪਾਉਂਗੇ ਤੇ ਤੁਹਾਨੂੰ ਦੁਬਾਰਾ ਸਾਰੀ ਜਿਹੜੀ ਦੁਕਾਨਦਾਰੀ
ਇਹ ਤੁਸੀਂ ਬਿਆਨ ਦਿਓ ਨਾ ਵੀ ਮੈਂ ਕੀ ਆ, ਐਮਐਲਏ ਸਾਹਿਬ, ਉਹਨਾਂ ਦਾ ਕਹਿਣਾ
ਲੋਕ ਸਾਰੇ ਸਾਡੇ ਨਾਲ ਆ, ਲੋਕਾਂ ਦਾ ਜਜ਼ਬਾਤ ਹੈ, ਲੋਕ ਤੰਗ ਨੇ, ਲੋਕ ਜਿਹੜੇ ਆ ਉਹ ਕਿਸੇ ਨਾ
ਨਹੀਂ, ਤੁਹਾਡੇ ਵਿਚਾਰਿਆਂ ਦੇ ਲੋਕ ਤੁਹਾਡੇ ਨਾਲ ਆ, ਜਵਾਬ ਤਾਂ ਦੇ ਲੈਣ ਦਿਓ ਯਾਰ।
ਹਮੇਸ਼ਾ
ਤੁਹਾਡੇ ਨਾਲ ਆ, ਪਰ ਜਿਹੜਾ ਅੱਜ ਦਾ ਫੈਸਲਾ ਇਹ ਹੋਇਆ ਨਾ ਜੋ
ਅਸੀਂ ਸਾਰਿਆਂ ਦੇ ਨਾਲ ਗੱਲ ਕਰਾਂਗੇ, ਅਗਰ ਕੋਈ ਹੋਰ ਰਣਨੀਤੀ ਹੋਈ ਤਾਂ
ਐਮਐਲਏ ਸਾਹਿਬ, ਉਹ ਕਹਿ ਰਹੇ ਨੇ ਜਿੱਥੇ ਪਲਾਟ ਲੱਗਣ ਜਾ ਰਿਹਾ ਉੱਥੇ ਧਰਨਾ ਲਾਇਆ ਜਾ ਸਕਦਾ ਹੈ ਇਸ ਸਮੇਂ, ਕਿ ਇੱਥੋਂ ਚੱਕ ਕੇ ਸ਼ਾਇਦ ਉੱਥੇ ਲਗਾ ਦਿੱਤਾ ਜਾਏਗਾ ਕਿ ਇੱਥੇ ਹੀ ਲੱਗੇਗਾ?
ਸਾਰੀ
ਠੀਕ ਹੈ।